ਜਾਣਕਾਰੀ ਲੋੜ ਹੋਵੇ, ਮੇਰਾ ਫੋਨ ਤੇ ਗੱਲ ਕਰ ਸਕਦਾ ਹੈ। ਬੀਜ ਚਾਹੀਦਾ ਵਾ, ਬੀਜ ਦਿਆਂਗੇ। ਤੇ ਮੇਰਾ ਵੀਰ ਜ਼ਰੂਰ ਇਸ ਪਾਸੇ ਪੈਦਾ ਕਰੀਏ, ਜ਼ਹਿਰ ਮੁਕਤ ਅਨਾਜ ਪੈਦਾ ਕਰੀਏ, ਖਾਈਏ ਤੇ ਤੰਦਰੁਸਤ ਹੋਈਏ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰ।
ਸਿੰਘ ਜੀ, ਤੁਸੀਂ ਮੂਲ ਅਨਾਜਾਂ ਸੰਬੰਧੀ ਜੋ ਕਿ ਆਉਣ ਦੇ ਤਜਰਬੇ ਚੋਂ ਕੁਝ ਨਾ ਕੁਝ ਅੱਜ ਲੈ ਕੇ ਜਾਇਓ। ਮੇਰੀ ਤੁਹਾਡੇ ਆ ਸਰੂਪ ਵਾਲੀ ਤੇ ਜਿੰਨੇ ਕਿਸਾਨ ਵੀਰ ਬਟਾਲੇ ਦੇ ਬੈਠੇ ਨੇ, ਸਾਰਿਆਂ ਅੱਗੇ ਬੇਨਤੀ ਕਿ ਜ਼ਰੂਰ ਇਹਨਾਂ ਦੇ ਵਿਚਾਰ ਧਿਆਨ ਨਾਲ ਸੁਣ ਕੇ ਇਹਨਾਂ ਦੇ ਕੁਝ ਨਾਲ ਲੈ ਕੇ ਜਾਇਓ। ਧੰਨਵਾਦ ਜੀ। ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ, ਗੁਰਦਾਸਪੁਰ।
ਸੋ ਬਹੁਤ ਬਹੁਤ ਸ਼ੁਕਰੀਆ। ਬਲਾਕ ਬਟਾਲਾ ਦੇ ਖੇਤੀਬਾੜੀ ਅਫਸਰ, ਨਾਲੇ ਦਫ਼ਤਰ ਦੇ ਇੰਚਾਰਜ ਨਵਦੀਪ ਸਿੰਘ ਜੀ, ਹੋਰ ਅਫਸਰ ਸਾਹਿਬਾਨ, ਸਰਪੰਚ ਸਾਹਿਬਾਨ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਲਾਕ ਬਟਾਲਾ ਦੇ ਸਮੂਹ, ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ, ਉਹ ਦਫ਼ਤਰ ਬਹਿ ਕੇ ਤੇ ਤਜਰਬੇ ਤੁਹਾਡੇ ਕੋਲ ਸਿੱਖਣੇ ਆ ਅਸੀਂ, ਹੋਰ ਕਿਤੋਂ ਨਹੀਂ ਸਿੱਖ ਸਕਦੇ, ਕਿਉਂਕਿ ਇਹ ਟੂ ਵੇ ਸਿਸਟਮ ਹੈ। ਇਹ ਤੁਸੀਂ ਕੋਈ ਸੁਣਾਓ ਨਾ, ਤੇ ਪਤਾ ਲੱਗਦਾ ਹੈ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਉਹ ਜ਼ਮੀਨ ਪੱਧਰ ਦੇ ਉੱਤੇ ਜਾ ਹਰ ਸਾਲ ਸਾਉਣੀ ਤੇ ਹਾੜੀ ਤੋਂ ਪਹਿਲਾਂ ਦੋ ਵਾਰ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹਾੜੀ ਦੀਆਂ, ਸਾਉਣੀ ਦੀਆਂ ਸਿਫਾਰਸ਼ਾਂ ਕਹਿੰਦੇ ਆ, ਉਹ ਫਿਰ ਤੁਹਾਡੇ ਤੱਕ ਪਹੁੰਚਦੀ ਹੈ। ਉਹ ਜਿਹੜੀ ਤੱਕ ਯੂਨੀਵਰਸਿਟੀ ਦਾ ਕੰਮ ਆ ਖੋਜਾਂ ਕਰਨੀਆਂ, ਨਵੀਂ ਨਵੀਂ ਤਕਨੀਕਾਂ ਦੇਣੀਆਂ, ਸਾਡਾ ਕੰਮ ਆ ਉਹ ਤਕਨੀਕਾਂ ਨੂੰ ਤੁਹਾਡੇ ਤੱਕ ਪਹੁੰਚਾਉਣਾ। ਉਹਦੇ ਵਾਸਤੇ ਵੱਖੋ ਵੱਖ WhatsApp ਆ, Facebook ਆ, YouTube ਆ, ਇਹ 'ਚ ਵੱਧ ਤੋਂ ਵੱਧ ਜਾਣਕਾਰੀ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਅੱਜ ਅਸੀਂ ਇੱਥੇ ਗੱਲਬਾਤ, ਮੈਂ ਤੁਹਾਨੂੰ ਮੈਸੇਜ ਦੇ ਰਿਹਾ, ਇਹੀ ਦੇਖ ਕੇ ਮੈਂ ਇੱਕ ਫੇਸਬੁੱਕ ਤੇ ਜਾਂ WhatsApp ਤੇ ਪਾ ਦਿਆਂ ਤੇ ਪਤਾ ਨਹੀਂ ਤੁਹਾਡੇ ਤੱਕ ਜਦੋਂ ਮੈਂ ਇੱਕ YouTube channel ਦੇ ਉੱਤੇ ਆਪਾਂ ਪਾਉਂਦੇ, ਕੋਈ ਚੀਜ਼ ਪਾਉਂਦੇ ਹਾਂ, ਕੋਈ ਸਟੋਰੀ ਪਾ ਦਿੰਦੇ ਹਾਂ, ਕੋਈ ਤਕਨੀਕ ਬਾਰੇ ਕੋਈ ਦੱਸ ਦਿੰਦੇ ਹਾਂ, ਤਾਂ ਕਿੰਨੇ ਫਾਰਮਰ ਜਦੋਂ ਮਰਜ਼ੀ ਦੇਖੋ ਉਹਨੂੰ। YouTube ਦੇ ਉੱਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੇ ਜਿਹੜੀਆਂ ਨੇ ਉਹ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ, ਬਹੁਤ ਸਾਰੇ ਪ੍ਰੋਡਕਟ ਜਿਹੜੀ ਉਹਦੀ ਪ੍ਰਮੋਸ਼ਨ ਹੋ ਰਹੀ ਹੈ, ਪਰ ਉਹ ਉਹਦੇ ਮਗਰ ਲੱਗ ਕੇ ਕਿਸਾਨ ਵੀਰ ਜਿਹੜੇ ਆ ਮੁੜ ਕੇ ਕੀ ਹੁੰਦਾ ਕਿ ਠੱਗੀ ਜਾ ਜਾਂਦੇ। ਜਿਹੜੀ ਇੱਕ ਮੈਂ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਗੁਰਦਾਸਪੁਰ ਦੇ ਪਰਲੋਈ ਪੈਸਾ ਪਿੰਡ ਗਏ ਸੀ, ਉੱਥੇ ਦੋ ਫਾਰਮਰ ਮਿਲੇ ਤੇ ਕਹਿੰਦੇ ਅਸੀਂ ਵਰਮੀ ਕੰਪੋਸਟ ਦਾ ਕੰਮ ਕਰਦੇ ਪਏ ਆ।
ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਹੇਠ ਲਿਆਉਣ ਲਈ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਸ਼ੁਰੂ ਕੀਤਾ ਗਿਆ, ਜਿਹਦਾ ਮਤਲਬ ਹੈ ਕਿ ਮੱਕੀ ਥੱਲੇ ਰਕਬਾ ਜਿਹੜਾ ਵਾ ਆਪਾਂ ਵਧਾਉਣਾ। ਉਹਦੇ ਵਿੱਚ ਜ਼ਿਲ੍ਹੇ ਦੇ ਵਿੱਚ ਸਾਨੂੰ 2500 ਹੈਕਟੇਅਰ ਰਕਬੇ ਦਾ ਜਿਹੜਾ ਵਾ ਟਾਰਗੇਟ ਦਿੱਤਾ ਗਿਆ। ਸੋ ਉਸ ਦੀ ਪੂਰਤੀ ਲਈ ਪਿੰਡ ਪਿੰਡ ਜਾ ਕੇ ਅਸੀਂ ਕਿਸਾਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਥੱਲੇ ਲਿਆਈਏ। ਸੋ ਇਹਦੇ ਵਿੱਚ ਪਿੰਡ ਪਿੰਡ ਜਾ ਕੇ ਸਾਡੇ ਕਿਸਾਨ ਮਿੱਤਰ ਵੀ ਜਿਹੜੇ ਆ ਉਹਨਾਂ ਨੂੰ ਜਿਹੜਾ ਵਾ ਉਹ ਜਾਗਰੂਕ ਕਰ ਰਹੇ ਨੇ ਜਿਹੜੇ ਕਿਸਾਨ ਵੀਰ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਦਾ ਰਕਬਾ ਵਧਾਉਣਗੇ, ਉਹਨਾਂ ਨੂੰ ਪ੍ਰਤੀ ਹੈਕਟੇਅਰ 17,500 ਰੁਪਏ ਜਿਹੜਾ ਵਾ ਉਹ ਦਿੱਤਾ ਜਾਣਾ। ਸੋ ਇਹਦੇ ਵਿੱਚ ਜਿਹੜਾ ਇੱਕ ਹੋਰ ਇੱਕ ਫਾਇਦਾ ਹੋਊਗਾ ਕਿ ਜਿਹੜੀ ਆ ਮੱਕੀ ਦੀ ਜਿਹੜੀ ਖਰੀਦ ਆ, ਜਿਹੜੀ ਇਹਦੀ ਪਰਚੇਜ ਆ, ਉਹ ਮਿਨੀਮਮ ਸਪੋਰਟ ਪ੍ਰਾਈਸ, MSP ਤੇ ਖਰੀਦ ਕੀਤੀ ਜਾਣੀ ਆ। ਮੰਨ ਲਓ ਜੇ ਕਿਤੇ ਮਾਰਕੀਟ ਦੇ ਵਿੱਚ ਕੋਈ ਪ੍ਰਾਈਵੇਟ ਸੈਕਟਰ ਜਿਹੜਾ ਵਾ ਉਹ ਘੱਟ ਰੇਟ ਦਿੰਦਾ ਵਾ, ਫਿਰ ਮਾਰਕਫੈੱਡ ਜਿਹੜੀ ਆ ਉਹ ਐਂਟਰ ਕਰੂਗੀ ਉਹਦੇ ਵਿੱਚ, ਸਾਨੂੰ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਣ ਦਊਗੀ। ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮੱਕੀ ਥੱਲੇ ਰਕਬਾ ਲਿਆਈਏ। ਘੱਟੋ ਘੱਟ ਹਰ ਕਿਸਾਨ ਜਿਹੜਾ ਵਾ 2 ਕਿੱਲੇ, 1 ਕਿੱਲਾ ਜਿਹੜਾ ਵਾ ਉਹ ਜ਼ਰੂਰ ਬੀਜੇ। ਇਸ ਤੋਂ ਇਲਾਵਾ ਕਿਸਾਨਾਂ ਨੂੰ ਸਿੱਧੀ ਬਿਜਾਈ ਬਾਰੇ, ਝੋਨੇ ਦੀ ਸਿੱਧੀ ਬਿਜਾਈ ਬਾਰੇ, ਉਹਦੇ ਬਾਰੇ ਵੀ ਜਾਗਰੂਕ ਕੀਤਾ ਗਿਆ ਵਾ, ਕਿਉਂਕਿ ਸਿੱਧੀ ਬਿਜਾਈ ਦੇ ਨਾਲ ਸਾਡਾ ਪਾਣੀ ਬਹੁਤ ਬਚਦਾ ਵਾ, ਜ਼ਮੀਨ ਹੇਠਲਾ ਪਾਣੀ ਜਿਹੜਾ ਵਾ ਬਹੁਤ ਜ਼ਰੂਰੀ ਕੀਮਤੀ ਆ, ਵੀ ਉਹ ਸਾਡਾ ਜਿਹੜਾ ਬਚੇ। ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਅਸੀਂ ਇਸ ਜਿਹੜੇ ਮੌਸਮ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ ਮੱਕੀ ਦਾ, ਉਹਦੇ ਵਿੱਚ ਸਾਉਣੀ ਰੁੱਤ ਜਿਹੜਾ ਵਾ ਮੱਕੀ ਬੀਜ ਕੇ ਤੇ ਆਪਾਂ ਵੱਧ ਤੋਂ ਵੱਧ ਫਾਇਦਾ ਉਠਾਈਏ ਤੇ ਆਪਣੀ ਜਿਹੜੀ ਜ਼ਮੀਨ ਹੇਠਲਾ ਪਾਣੀ ਜਿਹੜਾ ਉਹਨੂੰ ਬਚਾਈਏ, ਵਾਤਾਵਰਨ ਬਚਾਈਏ, ਆਪਣੀ ਸਿਹਤ ਦਾ ਖਿਆਲ ਰੱਖੀਏ।
ਹਾਂਜੀ।
ਹਾਂ, ਉਹਦੇ 'ਚ ਇੱਕ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਆ ਦਵਾਈਆਂ ਬਾਰੇ ਦੱਸਿਆ ਗਿਆ ਵੀ ਬਾਜ਼ਾਰ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਉਹ ਟਾਈਮ ਸਿਰ ਨਹੀਂ ਮਿਲਦੀਆਂ, ਪਰ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਇਹੀ ਆ ਕਿ ਇਸ ਵੇਲੇ ਕਿਸਾਨ ਮਾਰਕੀਟ ਦੇ ਵਿੱਚ ਬੀਜ ਜਿਹੜਾ ਵਾ ਉਹ ਦਿੱਤਾ ਜਾ ਰਿਹਾ, ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈਗੀ ਤੇ ਖਾਦਾਂ ਵੀ ਜਿਹੜੀਆਂ ਨੇ ਉਹ ਸਫੀਸ਼ੀਐਂਟ ਕੁਆਂਟਿਟੀ ਵਿੱਚ ਹੈਗੀਆਂ ਨੇ। ਜੇ ਸਾਡੇ ਕੋਲ ਕੋਈ ਪ੍ਰੋਬਲਮ ਹੈਗੀ ਤਾਂ ਉਹ ਆਪਾਂ ਲਿਖ ਕੇ ਜਿਹੜਾ ਵਾ ਉਹ ਹਾਇਰ ਅਥਾਰਟੀ ਨੂੰ ਭੇਜਿਆ ਵਾ। ਤੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਵੀ ਕੋਈ ਖੇਤੀ ਸਮੱਗਰੀ ਖਰੀਦਣੀ ਹੈ, ਚਾਹੇ ਬੀਜ ਹੈ, ਚਾਹੇ ਕੀਟਨਾਸ਼ਕ ਆ, ਚਾਹੇ ਖਾਦ ਆ, ਉਹਦਾ ਬਿੱਲ ਜ਼ਰੂਰ ਲੈਣਾ ਵਾ। ਜਿਹੜਾ ਕੈਸ਼ ਮੈਮੋ, ਜਿਹੜਾ ਬਿੱਲ ਜਿਹਨੂੰ ਆਪਾਂ ਕਹਿੰਦੇ ਬਿੱਲ ਜ਼ਰੂਰ ਲੈਣਾ ਵਾ। ਤੇ ਬਿੱਲ ਜਦੋਂ ਸਾਡੇ ਕੋਲ ਹੋਏਗਾ ਤੇ ਸਾਡਾ ਜਿਹੜਾ ਵਾ ਉਹ ਉਹਦੇ ਵਿੱਚ ਸਾਨੂੰ ਇਹ ਸ਼ਰਤ, ਇਹ ਸ਼ੋਰ ਹੋਏਗਾ ਕਿ ਅਸੀਂ ਜਿਹੜੀ ਚੀਜ਼ ਖਰੀਦ ਰਹੇ ਹਾਂ ਉਹ ਚੰਗੀ ਆ। ਸੋ ਜੇਕਰ ਤੁਹਾਨੂੰ ਕੋਈ ਬਿੱਲ ਨਹੀਂ ਦਿੰਦਾ ਤੇ ਲਿਖਤੀ ਰੂਪ ਦੇ ਵਿੱਚ ਸਾਨੂੰ ਦੱਸੋ ਕਿ ਇਹ ਬੰਦਾ ਜਿਹੜਾ, ਇਹਦਾ ਡੀਲਰ ਜਿਹੜਾ ਵਾ ਉਹ ਸਾਨੂੰ ਬਿੱਲ ਨਹੀਂ ਦੇ ਰਿਹਾ, ਉਹ ਅਸੀਂ ਜਾਣੇ, ਸਾਡਾ ਕੰਮ ਜਾਣੇ।
ਤੁਸੀਂ ਕੋਈ ਵੀ ਅਪਲਾਈ ਕਰਾਉਣਾ ਵਾ, ਉਹ ਤੁਸੀਂ ਮੇਰੇ ਨਾਲ ਸੰਪਰਕ ਕਰਾ ਕੇ ਤੁਸੀਂ ਅਪਲਾਈ ਕਰਾ ਸਕਦੇ ਹੋ। ਸਿੱਧੀ ਬਿਜਾਈ ਦਾ ਕਿਸੇ ਨੇ
ਉਹਦੇ ਵਿੱਚ ਮੇਰਾ ਨੰਬਰ ਆਪਣਾ ਵੀ ਹੈ, 94630 719। ਇਸ ਤੋਂ ਇਲਾਵਾ 1881 1551 ਦੇ ਉੱਤੇ ਵੀ ਆਪਾਂ ਟੋਲ ਫ੍ਰੀ ਨੰਬਰ ਆ, ਉੱਥੇ ਵੀ ਆਪਾਂ ਜਿਹੜਾ ਵਾ ਸੰਪਰਕ ਕਰ ਸਕਦੇ ਹਾਂ। ਮੇਰੀ ਸਾਰੇ ਕਿਸਾਨਾਂ ਨੂੰ ਬੇਨਤੀ ਕਿ ਬਜਾਏ ਕਿ ਆਪਾਂ ਕਿਸੇ ਦੇ ਕਹਿਣ ਦੇ ਉੱਤੇ ਕੋਈ ਆਪਾਂ ਮਸਲੇ ਹੱਲ ਕਰੀਏ, ਖੇਤੀਬਾੜੀ ਮਾਹਿਰਾਂ ਦੇ ਨਾਲ ਜ਼ਰੂਰ ਸੰਪਰਕ ਕਰਨਾ।